ਸਰਦਾਰ ਸ਼ੇਰ ਸਿੰਘ Ghubaya ਦੇ ਨਾਲ ਪੂਰੀ ਬਾਰਡਰ ਪੱਟੀ ਇੱਕ ਤਾਣ ਕੇ ਖੜੀ ਹੈ। ਤਨ ਮਨ ਤੋਂ ਜ਼ੋਰ ਵੀ ਇੱਥੇ ਲੱਗ ਰਹੇ ਨੇ। ਮਜ਼ਦੂਰ ਸੰਘਰਸ਼ ਪਾਰਟੀ ਔਰ ਜਿਹੜੀ ਕਾਂਗਰਸ ਪਾਰਟੀ ਇੱਕੋ ਇੱਕ ਹਮਾਇਤੀ ਪਾਰਟੀ ਹੈ, ਗਰੀਬ ਮਜ਼ਦੂਰ ਸੰਘਰਸ਼ ਪਾਰਟੀ। ਚਾਰ ਸਾਲਾਂ ਦੀ ਅਗਨੀਪਥ ਯੋਜਨਾ ਦੇ ਦੌਰਾਨ ਆਪ ਤਾਂ ਲੈਂਦੇ ਨੇ ਪੰਜ ਸਾਲ ਨਜ਼ਾਰੇ ਔਰ ਸਾਡੇ ਵਰਗੇ ਨੌਜਵਾਨਾਂ ਨੂੰ ਚਾਰ ਸਾਲ। ਲਿਆ ਸਕਦੇ ਨੇ। ਵਿਜੇ ਮਾਲੀਆ ਕਿੱਥੇ ਨੇ? ਨੀਰਵ ਮੋਦੀ ਕਿੱਥੇ ਨੇ? ਨੀਰਵ ਮੋਦੀ ਕਿੱਥੇ ਨੇ? ਕਰਾ ਕੇ ਦੇ ਤਾ ਬਾਹਰ ਮੁਲਕ, ਉਹ ਬੰਦੇ ਕਿਹਨਾਂ ਲੈ ਕੇ ਆਉਣੇ ਨੇ? ਫਿਰੋਜ਼ਪੁਰ ਹਲਕਾ ਵਾਸੀਆਂ ਨੂੰ ਇਹ ਰਿਕੁਐਸਟ ਕਰਦਾ ਹੈ, ਬੇਨਤੀ ਕਰਦੇ ਆ ਕਿ ਤਨ ਮਨ ਤੋਂ ਸਰਦਾਰ ਸ਼ੇਰ ਸਿੰਘ Ghubaya ਨੂੰ ਵੋਟ ਪਾਣ। ਇਹਨਾਂ ਨੂੰ ਕੰਮ ਨਹੀਂ ਨਹੀਂ ਕਰ ਦਿੱਤੇ, ਨਹੀਂ ਨਹੀਂ ਕੰਮ ਰੋਕ ਕੇ ਰੱਖਿਆ ਹੋਇਆ ਸੀਗਾ।
ਸ਼ੇਰ ਸਿੰਘ Ghubaya ਨੂੰ ਕੰਮ ਨਹੀਂ ਕਰਨ ਦਿੱਤਾ।
ਨਹੀਂ
ਅੱਛਾ, ਰੋ
ਹਸਪੀਟਲ ਫਿਰੋਜ਼ਪੁਰ ਲੈ ਕੇ ਆਏ, Ghubaya ਸਾਹਿਬ ਲੈ ਕੇ ਆਏ। ਔਰ ਜਿਹੜਾ ਮਾਰ ਸ਼ਮਸ਼ੇਰ ਤੇ ਜਿਹੜੀ ਬਾਰਡਰ ਪੱਟੀ ਦੀ ਦੋ ਹਜ਼ਾਰ, ਉਹ ਪਹਿਲਾਂ ਜਿਹੜਾ ਪਿੰਡ ਸੀ ਨਾ ਦੋ ਹਜ਼ਾਰ ਬਾਰਾਂ ਦੇ ਅੰਦਰ, ਉਹ ਬਿਲਕੁਲ ਹਿੱਸਾ ਪਾਕਿਸਤਾਨ ਦਾ ਬਣ ਕੇ ਰਹਿ ਜਾਂਦਾ ਸੀਗਾ। ਮੈਂਬਰ ਆਫ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ Ghubaya ਨੇ ਉੱਥੇ ਆਵਾਜ਼ ਉਠਾਈ ਔਰ ਸਾਡਾ ਉਹ ਗੇਟ ਦਾ ਜਿਹੜਾ ਉਹ ਉਲਾਂਘਾ ਆਲਰੇਡੀ ਆਲਰੇਡੀ ਚੌਵੀ ਘੰਟੇ ਖੁਲਵਾਉਣ ਦੀ ਖੁਲਵਾ ਦਿੱਤਾ ਸੀ। ਇਹਨਾਂ ਦੇ ਹੱਕ ਵਾਸਤੇ ਹਮੇਸ਼ਾ ਦਵਿੰਦਰ ਸਿੰਘ Ghubaya ਔਰ Ghubaya ਪਰਿਵਾਰ ਖੜੇ ਰਹਿਣਗੇ।
ਜਿਹੜਾ ਆਪਣਾ ਪਹਿਲਾਂ ਆਪਣਾ ਐਮਪੀ ਸਾਹਿਬ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਕੋਈ ਕੰਮ ਕੀਤਾ ਜੀ?
ਹਾਂਜੀ ਹਾਂਜੀ, ਕਿੱਥੇ ਜੀ, ਵੱਡੇ ਲੋਕਾਂ ਨੇ ਤਾਂ ਆਪੋ ਹਾਂ ਉਹਨਾਂ ਨੇ ਆਦੇ ਕੰਮ ਕੀਤੇ ਆ ਜਿਹੜੇ ਨਾ ਦੇ ਉਹਨਾਂ ਨੇ ਆਦੇ ਘਰ ਵਾਰੀ ਵੀ ਉਹਨਾਂ ਨੇ ਸਦਨ ਦੇ ਵਿੱਚ ਉਹਨਾਂ ਨੇ ਆਵਾਜ਼ ਨਹੀਂ ਉਠਾਈ। ਆ ਯਾਰ ਕੀ ਤੁਸੀਂ ਅੰਗਰੇਜ਼ ਸਿੰਘ ਵੜਵਾਲ ਦੀ ਕੀ ਗੱਲ ਕਰਦੇ
ਉਹ ਆਜ਼ਾਦ ਆਜ਼ਾਦ ਲੜ ਰਹੇ ਨੇ।
ਕੀ ਤੁਸੀਂ ਕਾ ਤੁਸੀਂ ਹੁੰਦੀ ਜੀ ਅੰਗਰੇਜ਼ ਸਿੰਘ ਵੜਵਾਲ ਦੀ ਕੀ ਦੇਣ ਵੀ ਕੀ ਰਾਏ ਸਿੱਖ ਬਰਾਦਰੀ ਨੂੰ? ਕੋਈ ਦੇਣ ਨਹੀਂ। ਕਿ ਜਿਹੜੇ ਸਾਡੇ ਆਪਣੇ ਜੱਬਲਪੁਰ ਬੈਠੇ ਆ, ਯੂਪੀ ਦੇ ਵਿੱਚ ਬੈਠੇ ਆ, ਬਿਲਾਸਪੁਰ ਬੈਠੇ ਆ, ਨਾਨਕ ਮਤੇ ਬੈਠੇ ਆ, ਗੋਰਖ ਮਤੇ ਬੈਠੇ ਆ, ਉਹਨਾਂ ਸਾਡੇ ਰਾਵਾਂ ਸਿੱਖਾਂ ਨੂੰ ਜਾ ਕੇ ਪੁੱਛੋ, ਜਾਂ ਜਿਹੜੇ ਸਾਡੇ ਗੰਗਾ ਨਗਰ ਦੀ ਹੱਦ ਤੇ ਸਾਡੇ ਰਾਏ ਸਿੱਖ ਬੈਠੇ ਆ, ਕੰਮ ਸਾਡੇ ਹੁੰਦੇ ਆ। ਇਕੱਲੇ ਸਿਰਫ ਰਾਏ ਸਿੱਖ ਬਰਾਦਰੀ ਸਾਰਿਆਂ ਦੇ ਹੀ ਕੰਮ Ghubaya ਸਾਹਿਬ ਕਰਦੇ ਆ। ਲਈ ਸੀਗੀ। ਅਸੀਂ ਹੁਣ ਤੁਹਾਡੇ ਨਾਲ ਤੁਹਾਡੇ ਚੈਨਲ ਦੇ ਚੈਨਲ ਦੇ ਜਰੀਏ ਮਾਧਿਅਮ ਅਸੀਂ ਇਹ ਬੇਨਤੀ ਕਰਦੇ ਹਾਂ, ਭਾਵੇਂ ਸਾਡੇ ਕੋਲ ਲਿਖਤੀ ਰੂਪ ਚ ਲੈ ਲਓ, ਜੇ ਉਹਨਾਂ ਦੋ ਲੱਖ ਨਾਲ ਧੱਕੇ ਨਾਲ ਲੀਡ ਲੈ ਕੇ ਜਿੱਤੇ ਸੀ ਨਾ, ਅਸੀਂ ਚਾਰ ਲੱਖ ਦੀ ਸਾਡੇ ਕੋਲ ਤੁਸੀਂ ਗਰੰਟੀ ਕਰਾ ਲਓ ਹੋਈ ਜਾਣ, ਪਰ ਇਹਨਾਂ ਨੇ ਵੋਟ ਸਰਦਾਰ ਸ਼ੇਰ ਸਿੰਘ Ghubaya ਨੂੰ, ਕਾਂਗਰਸ ਪਾਰਟੀ ਨੂੰ ਹੀ ਪਾਉਣੀ ਹੈ। ਸ਼ੇਰ ਸਿੰਘ Ghubaya ਬਣ ਕੇ ਅਸੀਂ ਇਲੈਕਸ਼ਨ ਲੜਦੇ ਪਏ ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਇਸ ਟਾਈਮ ਅਸੀਂ ਪਹੁੰਚੇ ਹਾਂ ਰੇਤੇ ਵਾਲੀ ਭੈਣੀ। ਇੱਥੇ ਦਵਿੰਦਰ Ghubaya ਦਾ ਕਾਫਲਾ ਆਇਆ ਸੀ। ਆ ਲੋਕ ਬੈਠੇ ਨੇ, ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿੱਦਾਂ ਦਾ ਹੰਗਾਰਾ ਹੈ ਕਾਂਗਰਸ ਪਾਰਟੀ ਸ਼ੇਰ ਸਿੰਘ Ghubaya ਨੂੰ।
ਹਾਂਜੀ ਵੀਰ ਜੀ, ਦਵਿੰਦਰ Ghubaya ਜੀ ਇੱਥੇ ਆਏ ਸੀ?
ਹਾਂਜੀ ਹਾਂਜੀ ਵੀਰ ਜੀ, ਦਵਿੰਦਰ ਸਿੰਘ Ghubaya ਸੀ ਚੰਦ ਮਿੰਟ ਪਹਿਲਾਂ ਹੀ। ਕੁਛ ਮਾਹੌਲ ਤਾਂ ਇਹਨਾਂ ਪਿੰਡਾਂ ਦਾ ਬਹੁਤ ਵਧੀਆ ਹੈ ਔਰ ਸਰਦਾਰ ਸਰਦਾਰ ਸ਼ੇਰ ਸਿੰਘ Ghubaya ਦੇ ਨਾਲ ਪੂਰੀ ਬਾਰਡਰ ਪੱਟੀ ਇੱਕ ਤਾਣ ਕੇ ਖੜੀ ਆ ਔਰ ਤਨ ਮਨ ਤੋਂ ਜ਼ੋਰ ਵੀ ਇੱਥੇ ਲੱਗ ਰਹੇ ਨੇ।
ਤੇ ਕਿਵੇਂ ਦਾ ਮਾਹੌਲ ਹੈ ਜੀ ਇਹਨਾਂ ਪਿੰਡਾਂ 'ਚ?
ਔਰ ਜਿਹੜੀ ਕਾਂਗਰਸ ਪਾਰਟੀ ਇੱਕੋ ਇੱਕ ਹਮਾਇਤੀ ਪਾਰਟੀ ਹੈ, ਗਰੀਬ ਮਜ਼ਦੂਰ ਸੰਘਰਸ਼ ਪਾਰਟੀ, ਜੋ ਕਿ ਗਰੀਬਾਂ ਦੇ ਹੱਕ ਦੇ ਬਾਰੇ ਕਾਨੂੰਨ ਲੈ ਕੇ ਆਵੇਗੀ। ਔਰ ਜਿਹੜੀਆਂ ਸਾਡੀਆਂ ਨੌਜਵਾਨਾਂ ਨੂੰ ਮੋਦੀ ਗੌਰਮੈਂਟ ਨੇ ਜਿਹੜੀ ਚਾਰ ਸਾਲਾਂ ਦੀ ਅਗਨੀਪਥ ਯੋਜਨਾ ਦੇ ਦੌਰਾਨ ਆਪ ਤਾਂ ਲੈਂਦੇ ਨੇ ਪੰਜ ਸਾਲ ਨਜ਼ਾਰੇ ਔਰ ਸਾਡੇ ਵਰਗੇ ਨੌਜਵਾਨਾਂ ਨੂੰ ਚਾਰ ਸਾਲ, ਇਹ ਕਾਹਦੇ ਵਾਸਤੇ? ਫਿਰ ਆਂਦਿਆਂ ਵਿੱਚੋਂ ਕਈ ਵਾਰੀ ਫੋਨ ਆਉਂਦੇ ਸੀਗੇ ਬੀਜੇਪੀ ਵਾਲਿਆਂ ਦੇ, ਕਹਿੰਦੇ ਜੀ ਅਖੇ ਆਪਣੇ ਮੋਦੀ ਸਾਹਿਬ ਤਾਂ ਲੈ ਕੇ ਆਪਣੇ ਰਾਮ ਮੰਦਿਰ ਲੈ ਕੇ ਆਏ ਨੇ। ਪਰ ਮੈਂ ਇਹਨਾਂ ਨੂੰ ਇੱਕ ਸਵਾਲ ਕੀਤਾ ਵੀ ਮੋਦੀ ਸਾਹਿਬ ਠੀਕ ਹੈ ਜਿਹੜੇ ਰਾਮ ਮੰਦਿਰ ਲਿਆ ਸਕਦੇ ਨੇ, ਵਿਜੇ ਮਾਲੀਆ ਕਿੱਥੇ ਨੇ, ਨੀਰਵ ਮੋਦੀ ਕਿੱਥੇ ਨੇ, ਜਿਹੜੇ ਹੋਰ ਨਾਂ ਦੇ ਜਿਹੜੇ ਸਪੈਸ਼ਲਿਸਟ ਬੰਦੇ ਇਹਨਾਂ ਦੇ ਜਿਹੜੇ ਭਗੌੜੇ ਕਰਾ ਉਹਨਾਂ ਨੂੰ ਕਰਾ ਕੇ ਦੇ ਤਾ ਬਾਹਰ ਮੁਲਕ, ਉਹ ਬੰਦੇ ਕਿਹਨਾਂ ਲੈ ਕੇ ਆਉਣੇ ਨੇ? ਮੈਂ ਇੱਕ ਵਾਰ ਫਿਰ ਸਾਰੇ ਫਿਰੋਜ਼ਪੁਰ ਹਲਕਾ ਵਾਸੀਆਂ ਨੂੰ ਇਹ ਰਿਕੁਐਸਟ ਕਰਦਾ, ਬੇਨਤੀ ਕਰਦੇ ਆ ਕਿ ਤਨ ਮਨ ਤੋਂ ਸਰਦਾਰ ਸ਼ੇਰ ਸਿੰਘ Ghubaya ਨੂੰ ਵੋਟ ਪਾਉਣ ਔਰ ਕਾਂਗਰਸ ਪਾਰਟੀ ਨੂੰ ਜਿਤਾਉਣ। ਸੈਂਟਰ ਦੇ ਵਿੱਚ ਕਾਂਗਰਸ ਸਰਕਾਰ ਦੀ ਅਸੀਂ ਮੰਗ ਕਰਦੇ ਆ।
ਸ਼ੇਰ ਸਿੰਘ Ghubaya ਦੋ ਵਾਰੀ ਐਮਪੀ ਬਣੇ, ਦੋ ਵਾਰੀ ਐਮਐਲਏ ਬਣੇ, ਪਿੱਛੇ ਵੀ ਕੰਮ ਕੀਤੇ ਉਹਨਾਂ ਨੇ, ਬਾਰਡਰ ਪੱਟੀ ਤੇ ਸੁਧਾਰ ਕੀਤਾ ਜੀ?
ਸਾਡੇ ਜੀ ਕੰਮ ਕੀਤੇ ਆ, ਵੇਖੋ ਕਈ ਵਾਰੀ ਹੋ ਜਾਂਦਾ ਵੀ ਕੰਮ ਹੁੰਦੇ ਆ, ਪਰ ਉਹ ਕਿਸੇ ਲੈਵਲ ਤੇ ਕਈ ਅਫਸਰ ਬਾਦਲ ਸਰਕਾਰ ਸੀਗੀ ਇਹਨਾਂ ਦੇ ਨਾਲ ਸੀਗੇ, ਇਹਨਾਂ ਦੀ ਵਜ੍ਹਾ ਨਾਲ ਇਹਨਾਂ ਨੇ ਅਫਸਰਾਂ ਨੂੰ ਰੋਕ ਕੇ ਰੱਖਿਆ ਸੀਗਾ,
ਹਾਂ, ਇਹ ਵੀ ਕਹਿ ਰਿਹਾ ਵੀ ਅਕਾਲੀ ਸਰਕਾਰ ਨੇ ਸ਼ੇਰ ਸਿੰਘ Ghubaya ਨੂੰ ਕੰਮ ਨਹੀਂ ਕਰਨ ਦਿੱਤਾ।
ਇਹਨਾਂ ਨੂੰ ਕੰਮ ਨਹੀਂ ਨਹੀਂ ਕਰਨ ਦਿੱਤੇ, ਨਹੀਂ ਨਹੀਂ ਕੰਮ ਰੋਕ ਕੇ ਰੱਖਿਆ ਹੋਇਆ ਸੀਗਾ, ਨਹੀਂ ਕਰਨ ਦਿੱਤੇ, ਨਹੀਂ ਕਰਨ ਦਿੱਤੇ ਸਾਡੇ Ghubaya ਸਾਹਿਬ ਨੂੰ।
ਅੱਛਾ, ਰੋਕ ਕੇ ਰੱਖਿਆ ਜੀ। ਜੀ
ਔਰ ਪਰ Ghubaya ਸਾਹਿਬ ਨੇ ਦੋ ਹਜ਼ਾਰ ਸੱਤ ਦੇ ਅੰਦਰ ਜਿਹੜੀ ਐਸਸੀ ਵਰਗ ਲੈ ਕੇ ਆਏ, Ghubaya ਸਾਹਿਬ ਦੀ ਦੇਣ ਹੈ। ਜਿਹੜਾ ਆਪਣੇ ਹਸਪੀਟਲ ਫਿਰੋਜ਼ਪੁਰ ਲੈ ਕੇ ਆਏ, Ghubaya ਸਾਹਿਬ ਲੈ ਕੇ ਆਏ। ਔਰ ਜਿਹੜਾ ਮਾਰ ਸ਼ਮਸ਼ੇਰ ਤੇ ਜਿਹੜੀ ਬਾਰਡਰ ਪੱਟੀ ਦੀ ਦੋ ਹਜ਼ਾਰ ਉਹ ਪਹਿਲਾਂ ਜਿਹੜਾ ਪਿੰਡ ਸੀ ਨਾ ਦੋ ਹਜ਼ਾਰ ਬਾਰਾਂ ਦੇ ਅੰਦਰ, ਉਹ ਬਿਲਕੁਲ ਹਿੱਸਾ ਪਾਕਿਸਤਾਨ ਦਾ ਬਣ ਕੇ ਰਹਿ ਜਾਂਦਾ ਸੀਗਾ। ਮੈਂਬਰ ਆਫ ਪਾਰਲੀਮੈਂਟ ਸਰਦਾਰ ਸ਼ੇਰ ਸਿੰਘ Ghubaya ਨੇ ਉੱਥੇ ਆਵਾਜ਼ ਉਠਾਈ ਔਰ ਸਾਡਾ ਉਹ ਗੇਟ ਦਾ ਜਿਹੜਾ ਉਹ ਉਲਾਂਘਾ ਆਲਰੇਡੀ ਆਲਰੇਡੀ ਚੌਵੀ ਘੰਟੇ ਖਲਵਾਉਣ ਦੀ ਖਲਵਾ ਦਿੱਤਾ ਸੀ, ਠੀਕ ਹੈ। ਔਰ ਸਾਡੇ ਬਾਰਡਰ ਪੱਟੀ ਦੇ ਹਮੇਸ਼ਾ ਜਦੋਂ ਸਰਦਾਰ ਇਹਨਾਂ ਦੇ ਦਵਿੰਦਰ ਸਿੰਘ Ghubaya ਐਮ ਐਲ ਏ ਸੀਗੇ, ਉਹਨਾਂ ਨੇ ਵੀ ਸਾਡੇ ਬਹੁਤ ਇੱਥੇ ਜਿਹੜੇ ਕੰਮ ਨਹੀਂ ਵੀ ਹੁੰਦੇ ਸੀਗੇ ਉਹਨਾਂ ਨੇ ਉਹ ਵੀ ਕੰਮ ਕੀਤੇ ਔਰ ਡਿਵੈਲਪਮੈਂਟ ਬਹੁਤ ਜ਼ਿਆਦਾ ਦਿੱਤੀ। ਔਰ ਨੌਜਵਾਨਾਂ ਦੇ ਹੱਕ ਵਾਸਤੇ ਹਮੇਸ਼ਾ ਦਵਿੰਦਰ ਸਿੰਘ Ghubaya ਔਰ Ghubaya ਪਰਿਵਾਰ ਖੜੇ ਰਹਿਣਗੇ।
ਜਿਹੜਾ ਆਪਣਾ ਪਹਿਲਾਂ ਆਪਣਾ ਐਮਪੀ ਸਾਹਿਬ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਕੋਈ ਕੰਮ ਕੀਤਾ ਜੀ?
ਹਾਂਜੀ ਹਾਂਜੀ ਕਿੱਥੇ ਜੀ, ਵੱਡੇ ਲੋਕਾਂ ਨੇ ਤਾਂ ਆਪੋ ਹਾਂ ਉਹਨਾਂ ਨੇ ਆਦੇ ਕੰਮ ਕੀਤੇ ਆ ਜਿਹੜੇ ਨਾਂਦੇ ਉਹਨਾਂ ਨੇ ਆਦੇ ਘਰ ਵਾਸਤੇ ਕੰਮ ਕੀਤੇ ਆ। ਸਾਡੇ ਫਿਰੋਜ਼ਪੁਰ ਹਲਕੇ ਵਾਸਤੇ ਉਹਨਾਂ ਨੇ ਇੱਕ ਵਾਰੀ ਵੀ ਉਹਨਾਂ ਨੇ ਸਦਨ ਦੇ ਵਿੱਚ ਉਹਨਾਂ ਨੇ ਆਵਾਜ਼ ਨਹੀਂ ਉਠਾਈ, ਨਹੀਂ ਆਵਾਜ਼ ਉਠਾਈ ਉਹਨਾਂ ਸਾਡੇ ਵਾਸਤੇ।
ਇੱਕ ਰਾਏ ਸਿੱਖ ਬਰਾਦਰੀ ਦਾ ਇੱਕ ਹੋਰ ਚਿਹਰਾ ਹੈ ਅੰਗਰੇਜ਼ ਸਿੰਘ ਵੜਵਾਲ ਮਮਦੋਟ ਤੋਂ, ਉਹ ਆਜ਼ਾਦ ਆਜ਼ਾਦ ਲੜ ਰਹੇ ਨੇ।
ਆ ਯਾਰ ਕੀ ਤੁਸੀਂ ਅੰਗਰੇਜ਼ ਸਿੰਘ ਵੜਵਾਲ ਦੀ ਕੀ ਗੱਲ ਕਰਦੇ, ਕੀ ਤੁਸੀਂ ਕਾ ਤੁਸੀਂ ਹੁੰਦੀ ਜੀ ਅੰਗਰੇਜ਼ ਸਿੰਘ ਵੜਵਾਲ ਦੀ ਕੀ ਦੇਣ ਵੀ ਕੀ ਰਾਏ ਸਿੱਖ ਬਰਾਦਰੀ ਨੂੰ? ਕੋਈ ਦੇਣ ਨਹੀਂ। ਸਿਰਫ ਸਾਡੇ ਇੱਥੇ ਜਿਹੜੇ ਲੋਕ ਆ ਉਹ ਕਹਿੰਦੇ ਆ ਵੀ ਰਾਏ ਸਿੱਖ ਬਰਾਦਰੀ ਸ਼ੇਰ ਸਿੰਘ ਨੇ ਕੁਛ ਨਹੀਂ ਕੀਤਾ। ਠੀਕ ਹੈ, ਕੋ ਤੁਹਾਡੇ ਬਾਣੇ ਕਈਆਂ ਦੇ ਬਾਣੇ ਕੁਝ ਨਹੀਂ ਵੀ ਕੀਤਾ ਹੋ ਸਕਦਾ, ਮੰਨਦੇ ਆ। ਪਰ ਚੱਕਰ ਇਹ ਆ ਨਾ ਵੀ ਜਿਹੜੇ ਸਾਡੇ ਰਾਏ ਸਿੱਖ ਜਿਹੜੇ ਸਾਡੇ ਆਪਣੇ ਜੱਬਲਪੁਰ ਬੈਠੇ ਆ, ਯੂਪੀ ਦੇ ਵਿੱਚ ਬੈਠੇ ਆ, ਬਿਲਾਸਪੁਰ ਬੈਠੇ ਆ, ਨਾਨਕ ਮਤੇ ਬੈਠੇ ਆ, ਗੋਰਖ ਮਤੇ ਬੈਠੇ ਆ, ਉਹਨਾਂ ਸਾਡੇ ਰਾਵਾਂ ਸਿੱਖਾਂ ਨੂੰ ਜਾ ਕੇ ਪੁੱਛੋ ਜਾਂ ਜਿਹੜੇ ਸਾਡੇ ਗੰਗਾ ਨਗਰ ਦੀ ਹੱਦ ਤੇ ਸਾਡੇ ਰਾਏ ਸਿੱਖ ਬੈਠੇ ਆ, ਕੰਮ ਸਾਡੇ ਹੁੰਦੇ ਆ। ਇਹ ਨਹੀਂ ਹੈਗਾ ਇਕੱਲੇ ਸਿਰਫ ਰਾਏ ਸਿੱਖ ਬਰਾਦਰੀ, ਸਾਰਿਆਂ ਦੇ ਹੀ ਕੰਮ Ghubaya ਸਾਹਿਬ ਕਰਦੇ ਆ।
ਠੀਕ ਆ। ਔਰ ਜਿਹੜੇ ਬਾਦਲ ਸਾਹਿਬ ਸੀਗੇ, ਬਾਦਲ ਸਾਹਿਬ ਵੋਟਾਂ ਲੈ ਕੇ ਧੱਕੇ ਨਾਲ ਉਹਨਾਂ ਨੇ ਦੋ ਲੱਖ ਦੀ ਲੀਡ ਲਈ ਸੀਗੀ। ਅਸੀਂ ਹੁਣ ਤੁਹਾਡੇ ਨਾਲ ਤੁਹਾਡੇ ਚੈਨਲ ਦੇ ਚੈਨਲ ਦੇ ਜਰੀਏ ਮਾਧਿਅਮ ਅਸੀਂ ਇਹ ਬੇਨਤੀ ਕਰਦੇ ਹਾਂ, ਭਾਵੇਂ ਸਾਡੇ ਕੋਲ ਰਿਸ਼ਤੀ ਰੂਪ ਚ ਲੈ ਲਓ, ਜੇ ਉਹਨਾਂ ਦੋ ਲੱਖ ਨਾਲ ਧੱਕੇ ਨਾਲ ਲੀਡ ਲੈ ਕੇ ਜਿੱਤੇ ਸੀ ਨਾ, ਅਸੀਂ ਚਾਰ ਲੱਖ ਦੀ ਸਾਡੇ ਕੋਲ ਤੁਸੀਂ ਗਰੰਟੀ ਕਰਾ ਲਓ, ਚਾਰ ਲੱਖ ਦੀ ਲੀਡ ਆ ਜਿਹੜੀ ਦੇ ਕੇ ਅਸੀਂ ਭੇਜਾਂਗੇ। ਬਾਰਡਰ ਪੱਟੀ ਸਮੂਹ ਸਾਰੇ ਸਾ- ਜਿਹੜੇ ਵੋਟਰ ਸਾਥੀ ਆ ਸਾਰੇ ਨਾਲ ਘੁਬਾਇਆ ਸਾਹਿਬ। ਮੂੰਹ ਤੇ ਕਹਿ ਦਿੰਦੇ ਆ ਯਾਰ ਤੈਨੂੰ ਨਹੀਂ ਵੋਟ ਪਾਣੀ, ਜਦੋਂ ਪਰ ਵੋਟ ਪਾਣ ਕੇ ਜਾਣਗੇ ਤਾਂ ਕਹਿਣਗੇ ਯਾਰ ਆਦਾ ਰਾਹ ਭਰਾ ਵੋਟ ਇਹਨੂੰ ਪਾਣੀ ਹੈ।
ਅਸੀਂ ਨਾ ਅਸੀਂ ਪਿੰਡਾਂ 'ਚ ਕਵਰ ਕਰਨ ਜਾਂਦੇ ਹਾਂ, ਜਦੋਂ ਖਬਰਾਂ ਲਗਾਉਂਦੇ ਹਾਂ ਤਾਂ ਲੋਕ ਕੁਝ ਲੋਕ ਇਹ ਨਾਰਾਜ਼ ਹੋ ਰਹੇ ਨੇ ਵੀ ਸਾਡੇ ਕੋਲ ਘੁਬਾਇਆ ਸਾਹਿਬ ਨਹੀਂ ਪਹੁੰਚੇ, ਦਵਿੰਦਰ ਨਹੀਂ ਪਹੁੰਚੇ, ਸਾਨੂੰ ਆਇਆ ਨਹੀਂ।
ਜੀ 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 ਠੀਕ ਹੈ ਜੀ।
ਉਹਨਾਂ ਬਾਰੇ ਤੁਸੀਂ ਕੀ ਕਹਿੰਦੇ ਹੋ ਜੀ?
ਉਹ ਵੇਖੋ ਜੀ, ਏਰੀਆ ਜਿਹੜਾ ਆਪਣਾ ਬਹੁਤ ਲੰਮਾ ਚੌੜਾ ਏਰੀਆ ਹੈ, ਕਈ ਵਾਰੀ ਕਿਸੇ ਕੋਲ ਨਹੀਂ ਵੀ ਜਾਣ ਹੁੰਦਾ। ਹੁਣ ਵੈਸੇ ਵੀ ਲੋਕ ਆਪਣੇ ਅ, ਗਰਮੀ ਪੈਣ ਲੱਗ ਗਈ, ਕਈ ਵਾਰੀ ਵੀ ਨਹੀਂ ਘਰਾਂ ਚੋਂ ਟਾਈਮ ਘੱਟ ਵੱਧ ਹੋ ਜਾਂਦਾ, ਕਈ ਵਾਰੀ ਲੋਕ ਨਹੀਂ ਵੀ ਆਉਂਦੇ। ਕੋਈ ਗੱਲ ਨਹੀਂ, ਨਾਰਾਜ਼ ਹੁੰਦੇ ਆਦੇ ਜਿਹੜੇ ਆਦੇ ਸੱਜਣਾਂ ਨਾਲ ਹੀ ਸਾਰਾ ਹਰ ਇੱਕ ਬੰਦਾ ਨਾਰਾਜ਼ ਹੁੰਦਾ ਹੈ ਨਾ। ਵੇਖੋ ਜੇ ਆਪਾਂ ਜਿਹਨੂੰ ਪਿਆਰ ਕਰਾਂਗੇ ਤਾਂ ਉਸ ਬੰਦੇ ਨਾਲ ਨਾਰਾਜ਼ ਤਾਂ ਹੋਵਾਂਗੇ ਹੋਵਾਂਗੇ, ਠੀਕ ਹੈ ਨਾ। ਕੋਈ ਚੱਕਰ ਨਹੀਂ, ਨਾਰਾਜ਼ ਹੋਈ ਜਾਣ, ਪਰ ਇਹਨਾਂ ਨੇ ਵੋਟ ਸਰਦਾਰ ਸ਼ੇਰ ਸਿੰਘ Ghubaya ਨੂੰ, ਕਾਂਗਰਸ ਪਾਰਟੀ ਨੂੰ ਹੀ ਪਾਉਣੀ ਹੈ ਸਾਰਿਆਂ ਨੂੰ।
ਨਹੀਂ, ਉਹਨਾਂ ਨੂੰ ਤੁਸੀਂ ਅਪੀਲ ਕੀ ਕਰਨਾ ਚਾਹੁੰਦੇ ਹੋ ਵੀ ਬਿਜੀ ਨੇ ਜ਼ਿਆਦਾ ਤਾਂ ਨਹੀਂ ਆ ਸਕਦੇ?
ਨਹੀਂ, ਬੀਜੀ ਤਾਂ ਨਹੀਂ ਹੈਗੇ, ਬੀਜੀ ਦਾ ਪਰ ਬੀਜੀ ਤਾਂ ਹੈਗੇ ਨੇ, ਇਲੈਕਸ਼ਨ ਵਿੱਚ ਹੈਗਾ, ਬੀਜੀ ਤਾਂ ਹੈਗੇ ਹੀ ਹੈਗੇ ਨੇ, ਪਰ ਕਈ ਥਾਵਾਂ ਤੇ ਜਾਂਦੇ ਨੇ, ਪਰ ਏਰੀਆ ਬਹੁਤ ਲੰਮਾ ਚੌੜਾ ਹੈ। ਪਰ ਅਸੀਂ ਸਾਨੂੰ ਸਾਰਿਆਂ ਨੂੰ ਇਹ ਖੁਦ ਹੀ ਸਾਨੂੰ ਚਾਹੀਦਾ, ਕਿਉਂਕਿ ਅਸੀਂ ਸ਼ੇਰ ਸਿੰਘ Ghubaya ਬਣ ਕੇ ਅਸੀਂ ਇਲੈਕਸ਼ਨ ਲੜਦੇ ਪਏ ਹਾਂ।
ਜੀ ਆਓ ਅੱਗੇ ਗੱਲ ਕਰਦੇ ਹਾਂ ਜੀ। ਹਾਂਜੀ ਪ੍ਰਧਾਨ ਜੀ, ਕਿਵੇਂ ਹੰਗਾਰਾ ਜੀ ਸ਼ੇਰ ਸਿੰਘ Ghubaya ਨੂੰ?
ਸ਼ੇਰ ਸਿੰਘ Ghubaya ਦਾ ਜੀ। ਹਾਂਜੀ, ਤੇ ਸਾਡੇ ਇੱਕ ਬੇਨਤੀ ਹੈਗੀ ਬਾਰਡਰ ਏਰੀਏ ਤੇ, ਸਾਡੇ ਨਾਲ ਬਾਦਲ ਸਾਹਿਬ ਕੀਤੀ ਸੀ ਵੀ ਪੰਜ ਪੰਜ ਮਰਲੇ ਤੁਹਾਡੀ ਘਰ ਦੀ ਅਲਾਟਮੈਂਟ ਕਰਾਂਗੇ, ਬੜੇ ਆਂਦੇ ਨੂੰ ਕਿਸੇ ਨਹੀਂ ਸੁਣੀ ਸਾਡੀ। ਜ਼ਮੀਨਾਂ ਦੋ ਹਜ਼ਾਰ ਸੱਤ ਵਾਲੀਆਂ ਕੈਂਸਲ ਹੋ ਗਈਆਂ, ਸਾਡੇ ਮੁਆਵਜ਼ੇ ਨਹੀਂ ਆਏ, ਕੋਈ ਸਾਨੂੰ ਨਾ ਲਗਾਉਣ ਦੇਵੇ ਨਾ ਸਾਨੂੰ ਲਾਉਣ ਦੇਵੇ, ਕੁਛ ਨਹੀਂ ਦਿੰਦਾ।
ਵੀ ਜਿਹੜਾ ਦੋ ਹਜ਼ਾਰ ਸੱਤ ਵਾਲੇ ਆ ਪੱਕੀਆਂ ਜ਼ਮੀਨਾਂ ਨਹੀਂ ਹੋਈਆਂ ਹੁਣ ਉਹ-
ਉਹ ਹੋਈਆਂ ਨੂੰ ਹੋਈਆਂ ਨੂੰ ਕੈਂਸਲ ਹੋ ਗਈਆਂ।
ਨਹੀਂ, ਹੁਣ ਦੁਬਾਰਾ ਐਮਪੀ ਸਾਹਿਬ ਬਣ ਗਏ ਤੇ ਕਰਵਾਉਣਗੇ ਜੀ? ਦੇ ਰਹੇ ਨੇ ਆਸ਼ਵਾਸਨ?
ਕਰਵਾਉਣਗੇ, ਮਿਹਨਤ ਆਇਆ ਜੀ, ਕਰਵਾਉਣਗੇ ਕਰਵਾਉਣਗੇ ਹਾਂਜੀ।
ਆਸ਼ਵਾਸਨ ਦੇ ਰਹੇ ਨੇ ਜੀ। ਹਾਂਜੀ ਵੀਰ ਜੀ,
ਲਓ ਜੀ, ਬੋਲ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸ਼ੇਰ ਸਿੰਘ Ghubaya ਬਾਰੇ? ਜਿੱਤੂਗਾ?
ਸ਼ੇਰ ਸਿੰਘ Ghubaya ਸੌ ਪਰਸੈਂਟ ਚਾਰ ਲੱਖ ਦੀ ਲੀਡ ਤੇ ਜਿੱਤੇਗਾ, ਲੀਡ ਤੇ ਜਿੱਤੇਗਾ।
ਚਾਰ ਲੱਖ ਜਿੱਤੇਗਾ ਜੀ। ਹਾਂਜੀ ਵੀਰ ਜੀ, ਕੀ ਕਹਿੰਦੇ ਹੋ ਸ਼ੇਰ ਸਿੰਘ Ghubaya ਬਾਰੇ?
ਤੇ ਵੋਟਾਂ ਨਾਲ ਜੀ ਜਿੱਤੇਗਾ ਜੀ, ਚਾਰ ਲੱਖ ਦੀ ਲੀਡ ਤੇ।
ਜੀ ਜੀ।
ਹਾਂਜੀ। ਤੇ
ਇੱਥੇ ਅੱਜ ਆਇਆ ਸੀ ਦਵਿੰਦਰ Ghubaya, ਕਿੰਨਾ ਕੁ ਇਕੱਠ ਸੀ?
ਵਧੀਆ ਇਕੱਠ ਸੀ।
ਠੀਕ ਹੈ, ਪਾਓਗੇ ਵੋਟ ਉਹਨੂੰ?
ਹਾਂਜੀ।
ਠੀਕ। ਹਾਂਜੀ ਅੰਕਲ ਜੀ, ਅੱਜ ਇੱਥੇ Ghubaya ਸਾਹਿਬ ਆਏ ਨੇ ਦਵਿੰਦਰ ਜੀ, ਕਿੰਨਾ ਕੁ ਇਕੱਠ ਸੀ, ਕਿਵੇਂ ਹੰਗਾਰਾ ਮਿਲਿਆ, ਕੀ ਲੱਗਦਾ ਤੁਹਾਨੂੰ?
ਹਾਂਜੀ। ਹਾਂਜੀ। ਘੱਟ ਇਕੱਠ ਬਹੁਤ, ਪੂਰਾ ਪਿੰਡ ਇਕੱਠ ਸੀ, ਪੂਰਾ ਪਿੰਡ ਇਕੱਠ ਸੀ। ਸਾਡੀ ਵੋਟ ਹੈ ਹਜ਼ਾਰ, ਸਾਢੇ ਗਿਆਰਾਂ ਸੌ ਦੇ ਕਰੀਬ ਵਿੱਚ ਨਾਲ ਇੱਕ ਪਿੰਡ ਸਾਡੇ ਨਾਲ ਹੋਰ ਲੱਗਦਾ, ਨਿੱਕਾ ਜਿਹਾ ਪਿੰਡ ਮੇਰਾ। ਮੈਂ ਇੱਕ ਸਰਪੰਚ, ਪਿਛਲੀ ਵਾਰੀ ਮੈਂ ਸਰਪੰਚ ਰਿਹਾ, ਕੰਮ ਕਰਤੇ ਲੋਕਾਂ ਨੂੰ ਵਿਖਾਇਆ ਔਰ ਸ਼ੇਰ ਸਿੰਘ Ghubaya ਤੇ ਦਵਿੰਦਰ ਦੀ ਦਵਾਲ ਦਵਾਲ ਤੇ ਦੁਆ ਨਾਲ ਹੀ ਕੀਤਾ ਇਹਨਾਂ ਨੇ। ਕਿਉਂ ਮੈਂ ਇਹਨਾਂ ਦਾ ਸਿਪਾਹੀ ਸੀ, ਇਹ ਮੇਰੇ ਬੋਸ ਸੀ, ਕੀਤਾ ਹੈ। ਮੈਂ ਹਮੇਸ਼ਾ ਹੀ ਇਹਨਾਂ ਦੇ ਨਾਲ ਪਿੰਡ ਖੜਾ ਹੈ। ਉਹ ਵੋਟ ਇਹਨਾਂ ਨੂੰ ਸੌ ਪਰਸੈਂਟ ਤੋਂ ਪਵਾਉਣੀ ਹੈ, ਪੈ ਜਾਣੀ ਹੈ। ਬਾਕੀ ਆਸ ਪਾਸ ਰਿਸ਼ਤੇਦਾਰੀਆਂ ਉੱਥੇ ਵੀ ਅਸੀਂ ਕਵਰ ਕਰ ਰਹੇ ਹਾਂ।
ਜੀ।
ਜਿੱਤ ਕਰਾਉਣੀ ਇਹਦੀ ਬਹੁਤ ਲੰਬੀ ਚੌੜੀ। ਬਾਦਲ ਸਾਹਿਬ ਪਿਛਲੀ ਵਾਰੀ ਆਏ, ਅਸੀਂ ਤੁਹਾਨੂੰ ਐਂ ਕਰ ਦੇਵਾਂਗੇ, ਉਹ ਕਰ ਦੇਵਾਂਗੇ, ਵੋਟਾਂ ਲੈਂਦਾ ਬਟੋਰਦਾ, ਸੂਲੀ ਤੇ ਚੜ੍ਹਦਾ ਸਾਨੂੰ ਉਹ ਹੋ ਗਿਆ। ਜੇ ਸ਼ੇਰ ਸਿੰਘ ਹੈਗਾ ਸੀ, ਪਹਿਲੀ ਵਾਰੀ ਐਮ ਐਲ ਏ ਜਿੱਤਿਆ ਤਾਂ ਸਾਡੇ ਪਿੰਡ ਦੇ ਕੰਮ ਹੋਏ ਨੂੰ। ਕੋਈ ਬਾਦਲ ਨੂੰ ਸੁਪਨਾ ਨਹੀਂ ਆਇਆ ਸੀ ਵੀ ਇੱਥੇ ਆ ਤੇ ਮੈਂ ਇੱਥੇ ਆ ਆ ਜਾਣਾ ਨਾ ਗੱਠੀਆਂ 'ਚ। ਇੱਥੇ ਬੜਾ ਸਾਡੇ ਜ਼ੁਲਮ ਹੁੰਦੇ ਸੀ ਮਿਲਟਰੀਆਂ ਦੇ, ਪਾਣੀਆਂ ਦੇ, ਪੰਜਾਹ ਸਾਲ ਡੁੱਬੇ ਆ, ਸਾਡੀ ਕਿਸੇ ਵਾਰਦਾਤ ਨਹੀਂ ਲਈ। ਜਾਂ ਬਣਦਾ ਰਹਿ ਗਿਆ ਸ਼ੇਰ ਸਿੰਘ ਐਮ ਐਲ ਏ ਤੇ ਬਾਦਲ ਸਾਹਿਬ ਵੱਡੇ ਸੀਗੇ, ਉਹਨਾਂ ਨੇ ਇਹਦੀ ਫਰਿਆਦ ਸੁਣੀ, ਇਸ ਉਹਨੇ ਲਿਆਂਦਾ ਇੱਥੇ ਪੱਤਣ ਤੇ ਸਾਡੇ, ਫਿਰ ਪੁਲ ਪਵਾਇਆ। ਤੇ ਜਿੰਨੇ ਕੰਮ ਇਹਨੇ ਕਹੇ ਇਹਨੂੰ ਉਹਨੇ ਉਹਨੇ ਕਰ ਦਿੱਤੇ ਬਾਦਲ ਸਾਹਿਬ ਨੇ। ਉਦੋਂ ਬਾਅਦ ਬਾਦਲ ਸਾਹਿਬ ਵੀ ਕੰਡ ਕਰ ਗਿਆ, ਉਹਦਾ ਮੁੰਡਾ ਤੇ ਜਿਹੜਾ ਸੁਖਬੀਰ, ਉਹ ਤਾਂ ਸਲੂਈ ਚੌੜ ਹੀ ਹੋ ਗਿਆ। ਕਿਉਂ ਚੌੜ ਦਾ ਮਤਲਬ ਇਹ ਵੀ ਉਹਨੇ ਰਾਹ ਸਿੱਖ ਬਣੇ ਨਹੀਂ ਵੇਖਿਆ ਕਿਸੇ ਬਣੇ। ਸਾਡਾ ਪੂਰੀ ਪੱਟੀ ਪੰਦਰਾਂ ਪਿੰਡ ਜਿਹੜੇ ਚੁੱਪ ਹੋਏ, ਪੰਦਰਾਂ ਪਿੰਡ ਸਾਡੇ ਜਿਹੜੇ ਨਾ ਇੱਕ ਸਮੁੱਚੇ ਖੜੇ ਨੂੰ, ਲਾਧੂਕਾ ਤੋਂ ਲੈ ਤੇ ਮੋਜਮ ਮਾਰਜਮ ਛੇ ਅਮੀਰਾ ਮੁਹੰਮਦ ਵੀਰਾ, ਉਹ ਸਾਰੇ ਪਿੰਡ ਜਿਹੜੇ ਨੇ ਸਾਰੇ ਬਾਰਡਰ ਪੱਟੀ ਐਨ ਵਧੀਆ ਬੈਠੀ ਹੁਣ।
ਤਾਂ ਯੁਵਾ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਕਿਵੇਂ ਦਾ ਹੰਗਾਰਾ ਜੀ?
ਹਾਂਜੀ, ਸ਼ੇਰ ਸਿੰਘ Ghubaya ਨੂੰ ਜਿਤਾਵਾਂਗੇ ਅਸੀਂ।
ਕਿੰਨੀਆਂ ਵੋਟਾਂ ਦੇ?
ਚਾਰ ਲੱਖ ਦੇ ਹਿਸਾਬ ਨਾਲ।
ਚਾਰ ਲੱਖ ਸਾਲ।
ਹਾਂਜੀ, ਸਾਨੂੰ ਕਾਂਗਰਸ ਦੀ ਦੇਣ।
ਕੰਮ ਕੰਮ ਕਰੇਗਾ ਸ਼ੇਰ ਸਿੰਘ Ghubaya?
ਹੋਰ ਕਰਦਾ ਹੈ।
ਪਹਿਲਾਂ ਵੀ ਕੀਤੇ ਆ, ਹੁਣ ਵੀ ਕਰੇਗਾ ਜੀ।
ਹਾਂਜੀ, ਦਵਿੰਦਰ ਘੁਬਾਏ ਨੇ ਵੀ ਕੀਤੇ ਨੂੰ। ਕਾਂਗਰਸ ਦੀ ਦੇਣ ਹੈ, ਸਾਨੂੰ ਪੰਜ ਪੰਜ ਕਿੱਲੇ ਉਹਨੇ ਲਾਟ ਕੀਤੀ ਸੀ, ਬਾਦ ਕਰਾਈਆਂ ਸੀ, ਤਾਂ ਅਸੀਂ ਵੋਟ ਕਿਹਨੂੰ ਪਾਈਏ?
ਜੀ।
ਅਸੀਂ ਤਾਂ ਕਾਂਗਰਸ ਨੂੰ ਹੀ ਪਾਣੀ ਸੀ। ਹੋਰ ਪਾਰਟੀਆਂ ਆਉਂਦੀਆਂ ਨੂੰ ਠੱਗ ਲਿਜਾਂਦੀਆਂ ਨੂੰ, ਝਾੜੂ ਨੂੰ ਵੋਟ ਮੈਂ ਵੀ ਪਾਈ ਸੀ, ਬਾਕੀ ਨਹੀਂ, ਇਸ ਟਾਈਮ ਕਾਂਗਰਸ ਨੂੰ ਹੀ ਪਾਵਾਂਗੇ।
ਯਾਨੀ ਕਿ ਇਸ ਵਾਰ ਅਹ, ਝਾੜੂ ਤੇ ਵਿਸ਼ਵਾਸ ਨਹੀਂ ਕਰਨਾ, ਕਾਂਗਰਸ ਤੇ ਕਰਨਾ ਹੈ।
ਨਾ ਨਾ, ਹਾਂਜੀ, ਦੇਣੀ ਉਹਦੀ ਸਾਡੀ ਕਾਂਗਰਸ ਦੀ ਹੈ ਨਾ। ਪੰਜ ਪੰਜ ਕਿੱਲੇ ਮਾਲਕੀ ਸਾਨੂੰ ਜ਼ਮੀਨਾਂ ਦਿੱਤੀਆਂ ਉਹਨੇ, ਕਾਂਗਰਸ ਨੇ ਕੰਮ ਕੀਤੇ। ਹੁਣ ਆਹ ਪੱਕੀਆਂ ਟੁੱਟੀਆਂ ਪਈ ਨੂੰ ਕੋਈ ਕੰਮ ਨਹੀਂ ਹੋਏ। ਢਾਈ ਸਾਲ ਹੋ ਗਏ ਇਹਨਾਂ ਦੀ ਸਰਕਾਰ ਨੂੰ, ਇੱਥੇ ਆਉਣਾ ਨਹੀਂ ਪਿੰਡਾਂ ਦੇ ਵਿੱਚ, ਹੜ੍ਹਾਂ ਦੇ ਵਿੱਚ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਾ। ਕਹਿੰਦੇ ਨੂੰ ਕੱਚੀ ਹੈ, ਪੱਕੀ ਹੈ, ਪੱਕੀ ਦਾ ਦੇਵਾਂਗੇ, ਨਾ ਪੱਕੀ ਦਾ ਮਿਲਾ ਨਾ ਕੱਚੀ ਦਾ ਮਿਲਾ।
ਝੂਠੇ ਵਾਅਦੇ ਕਰਤੇ, ਬਾਦਲ ਸਾਹਿਬ ਵੀ ਟੁਰ ਗਏ ਤੇ ਅਸੀਂ ਤਾਂ ਕਾਂਗਰਸ ਨੂੰ, Ghubaya ਸਾਹਿਬ ਨੂੰ ਵੋਟ ਪਾਉਣੀ ਹੈ।
ਸੁਖਬੀਰ ਸਿੰਘ ਐਮਪੀ ਨੇ ਮਤਲਬ ਇਸ ਟਾਈਮ ਉਹਨਾਂ ਨੇ ਕੋਈ ਕੰਮ ਕੀਤਾ ਜੀ ਇਸ ਹਲਕੇ ਦੇ ਵਿੱਚ?
ਹਾਂਜੀ। ਹਾਂਜੀ, ਅਸੀਂ ਵੋਟ ਪਾਈ ਸੀ ਸੁਖਬੀਰ ਸਿੰਘ
ਕੱਖ ਨਹੀਂ ਕੀਤਾ, ਕੱਖ ਨਹੀਂ।
ਜੀ, ਪਹਿਲਾਂ ਵੋਟ ਪਾਈ ਸੀ ਸੁਖਬੀਰ ਨੂੰ ਜੀ।
ਬਾਦਲ ਨੂੰ। ਹਾਂਜੀ, ਫਿਰ ਪਾਉਣ ਦਾ ਕੀ ਫਾਇਦਾ ਜੋ ਕੰਮ ਹੀ ਨਹੀਂ ਸਾਡੇ ਹੋਣੇ ਤਾਂ।
ਉਹ ਸ਼ੇਰ ਸਿੰਘ ਨੇ ਕਿਹਾ ਸੀ ਪਾਈਆਂ ਸੀ ਵੋਟਾਂ ਆਏ
ਨਾ।
ਜਦੋਂ ਇੱਥੇ ਹੜ੍ਹ ਆਇਆ ਸੀ, ਸੁਖਬੀਰ ਸਿੰਘ ਆਇਆ ਸੀ ਤੇ ਮਿਲਿਆ ਸੀ ਤੁਹਾਨੂੰ?
ਹਾਂ, ਨਹੀਂ ਆਏ ਨਾ।
ਨਾ, ਆਇਆ ਨਹੀਂ,
ਆਇਆ ਹੀ ਨਹੀਂ
ਨਾ।
ਕਦੀ ਵੀ ਨਹੀਂ ਆਇਆ।
Ghubaya ਸਾਹਿਬ, ਵੱਡਾ Ghubaya, ਛੋਟਾ Ghubaya ਆਏ ਨੂੰ, ਸਾਡੇ ਦੁੱਖ ਸੁੱਖ ਵੰਡਦੇ ਰਹੇ ਨੂੰ। ਰਾਜਾ ਵੜਿੰਗ ਸਾਹਿਬ ਵੀ ਆਏ ਸੀ, ਉਹ ਵੀ ਸਾਡੇ
ਜੀ।
ਤੀਹ ਤੀਹ ਪੈਂਤੀ ਟਰਾਲੀਆਂ ਪ- ਪੱਠੇ ਵੀ ਇਹਨਾਂ ਨੇ ਬੀਜੇ, ਅ, ਭ- ਭੇਜੇ ਨੇ ਸਾਡੇ ਵੱਲੇ।
ਦੁੱਖ ਸੁੱਖ ਵੰਡਦੇ ਰਹੇ ਨੂੰ।
ਅ, ਦਰਿਆਈ ਇਲਾਕੇ ਦੇ ਵਿੱਚ ਹੜ੍ਹ ਬੜੇ ਸੀ, ਵਿਚਾਰੇ ਲੋਕ ਬੜੇ ਔਖੇ, ਪਿੰਡ ਘੇਰੇ ਗਏ। ਮੈਂ ਆ ਮੁੰਡਿਆਂ ਨੂੰ ਘੱਲ ਕੇ ਬੇੜੀਆਂ ਤੇ ਪੱਠੇ ਲਿਆ ਤੇ ਪਿੰਡਾਂ 'ਚ ਦਿੰਦੇ ਰਹੇ ਤੇ ਵਧੀਆ ਇਸਤੇਮਾਲ ਕੀਤੇ ਨੂੰ ਪੱਠੇ ਨਾਲ ਨੂੰ। ਕੋਈ ਸੇਵਾ ਵਾਲੇ ਵਿਚਾਰੇ ਪਾਸੋਂ ਆਉਂਦੇ ਬੰਦੇ, ਉਹ ਦੇ ਜਾਂਦੇ ਆ। ਅਸੀਂ ਜੀ ਬਹੁਤ ਕਾਰਗੁਜ਼ਾਰੀ ਆਪ ਨੂੰ ਚੰਗੀ ਕੀਤੀ ਏ, ਪਰ ਇਹਨਾਂ ਦੀ ਰਹਿਮਾਈ ਦੇ ਨਾਲ, ਸ਼ੇਰ ਸਿੰਘ ਪਰਿਵਾਰ ਦੇ ਨਾਲ, ਸਾਨੂੰ ਤਾਂ ਕੋਈ ਇਹਨਾਂ ਤੋਂ ਚੰਗਾ ਨਹੀਂ ਬੰਦਾ। ਬਸ ਗੱਲ ਖਤਮ। ਦੋ ਚਾਰ ਲੱਖ ਦੀ ਲੀਡ ਨਾਲ ਇਹਨੂੰ ਜਿਤਾਵਾਂਗਾ ਮੈਂ। ਐਕਸ ਸਰਪੰਚ ਬੂੜ ਸਿੰਘ ਮੇਰਾ ਨਾਂ ਹੈ, ਰੇਤੇ ਵਾਲੀ ਭੈਣੀ ਮੇਰਾ ਪਿੰਡ ਹੈ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੁਹਾਡੇ ਸਪੋਰਟ ਦੀ ਲੋੜ ਹੈ। ਨਮਸਕਾਰ ਦੋਸਤੋ।